ਲੋਕ ਭਲਾਈ ਸੇਵਾ ਕਲੱਬ ਦੇ ਪ੍ਰਧਾਨ ਪਰਮਿੰਦਰ ਜੀ, ਉਹਨਾਂ ਦੇ ਨਾਲ ਸਾਰੇ ਸਹਿਯੋਗੀ ਔਰ ਜਿੰਨੇ ਵੀ ਇੱਥੇ ਸਾਰੇ ਮੋਹਤਬਰ ਆਏ ਹੋਏ ਨੇ, ਆ ਬਜ਼ੁਰਗਾਂ ਦਾ ਜਿਹੜੇ ਆਏ ਹੋਏ ਨੇ ਆਸ਼ਰਮ ਤੋਂ। ਤੇ ਅੱਜ ਜੋ ਹੈ ਇੰਟਰਨੈਸ਼ਨਲ ਐਂਟੀ ਡਰੱਗ ਡੇ ਜੋ ਕਿ ਮਨਾਇਆ ਜਾ ਰਿਹਾ ਹੈ, ਇਹ ਮਨਾਉਣ ਦੇ ਨਾਲ ਇਹ ਸਾਰੇ ਜਣੇ ਸਮਾਜ ਜਿਹੜਾ ਆਪਣਾ ਐਫਰਟ ਲਾ ਰਿਹਾ, ਸਰਕਾਰ ਵੀ ਕਰ ਰਹੀ ਹੈ। ਇਹਦਾ ਕਾਰਨ ਇਹ ਹੈ ਕਿ ਜਿਹੜਾ ਇਹ ਨਸੂਰ ਹੈ ਨਸ਼ਿਆਂ ਦਾ, ਇਹ ਬਹੁਤ ਜ਼ਿਆਦਾ ਪ੍ਰਭਾਵਿਤ ਕਰ ਰਿਹਾ ਆਪਣੀ ਸਿਹਤ ਨੂੰ। ਆਪਾਂ ਬਿਮਾਰ ਹੋ ਰਹੇ ਹਾਂ, ਆਪਾਂ ਮਿਹਨਤ ਦੇ ਵਿੱਚ ਨਹੀਂ ਕਰ ਪਾ ਰਹੇ। ਜਿਹੜੇ ਬੱਚੇ ਡਰੱਗਸ ਦੇ ਵਿੱਚ ਪੈ ਜਾਂਦੇ ਆ ਜਾਂ ਕੋਈ ਲੋਕ ਆ ਰਹੇ ਨੇ, ਉਹ ਆਪਣੇ ਆਪ ਨੂੰ ਜਿਹੜਾ ਫਿਜ਼ੀਕਲੀ ਜਿਹੜਾ ਉਹ ਠੀਕ ਨਹੀਂ ਰੱਖ ਪਾ ਰਹੇ। ਉਹ ਦਿਮਾਗ ਜੌਬ ਦੇ ਲਈ ਫਿੱਟ ਨਹੀਂ ਰਹਿਣਗੇ, ਉਹ ਆਪਣੇ ਘਰ ਦੇ ਵਿੱਚ ਵਧੀਆ ਉਹਨਾਂ ਦਾ ਰੋਲ ਨਹੀਂ ਰਹੇਗਾ। ਜਿੱਦਾਂ ਇੱਧਰ ਸਕਿੱਟ ਪੇਸ਼ ਕੀਤੀ ਹੈ ਕਿ ਉਹਨੂੰ ਜਿਹੜਾ ਨਸ਼ਿਆਂ ਦੀ ਤੋੜ ਸੀ, ਤਾਂ ਉਹਦੇ ਕਰਕੇ ਉਹਨੇ ਆਪਣੀ ਮਦਰ ਦੇ ਵੀ ਉਹਦੀ ਜਿਹੜਾ ਉਹਨੂੰ ਉਹਨੇ ਮਾਰ ਦਿੱਤਾ, ਕਿਉਂਕਿ ਉਹਦਾ ਦਿਮਾਗ ਹੀ ਨਹੀਂ ਕੰਮ ਕਰ ਰਿਹਾ। ਸੋ ਸਾਰਿਆਂ ਨੂੰ ਆਪਾਂ ਨੂੰ ਪਤਾ ਵੀ ਲੱਗਦਾ ਜਾ ਰਿਹਾ, ਪਰ ਫਿਰ ਵੀ ਸਮਾਜ ਇਸ ਕੁਰੀਤੀ ਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਆ ਉਹ ਇਨਵੋਲਵ ਹੁੰਦੇ ਜਾ ਰਹੇ ਆ। ਉਹਦੇ ਵੀ ਦੋ ਤਿੰਨ ਕਾਰਨ ਨੇ। ਨੰਬਰ 1 ਹੈਗਾ ਵੀ ਪੇਰੈਂਟਸ ਦਾ ਰੋਲ, ਜਿਹੜਾ ਐਸਡੀਐਮ ਸਾਹਿਬ ਵੀ ਦੱਸ ਕੇ ਗਏ, ਉਹ ਬਹੁਤ ਵੱਡਾ ਰੋਲ ਹੈ। ਉਹਦੇ ਤੇ ਆਪਾਂ ਨੂੰ ਸ਼ੁਰੂ ਤੋਂ ਹੀ ਨਜ਼ਰ ਰੱਖਣੀ ਚਾਹੀਦੀ ਹੈ। ਨੰਬਰ 1 ਤਾਂ ਉਹਨੂੰ ਪਿਆਰ ਦਿਓ, ਹਰ ਵੇਲੇ ਉਹਦੇ ਨਾਲ ਇਨ ਟੱਚ ਰਹੋ, ਇਹ ਆਪਣੀ ਜ਼ਿੰਮੇਵਾਰੀ ਹੈ। ਇਹ ਨਹੀਂ ਹੈਗਾ ਵੀ ਬੱਚਾ ਉੱਤੇ ਪੈਸੇ ਲਾ ਰਹੇ ਆ, ਸਾਰਾ ਕੁਝ ਕਰ ਰਹੇ ਆ, ਤੇ ਉਹਨੂੰ ਤੁਸੀਂ ਉਹਦੇ ਤੇ ਵਾਚ ਨਾ ਰੱਖੋ। ਉਹਦੇ ਤੇ ਬੱਚੇ ਦੇ ਉੱਤੇ ਤੁਸੀਂ ਬਹੁਤ ਜ਼ਿਆਦਾ ਧਿਆਨ ਦੇਣਾ ਹਰ ਵੇਲੇ, ਉਹ ਤੁਹਾਡੀ ਬਹੁਤ ਵੱਡੀ ਜ਼ਿੰਮੇਵਾਰੀ ਹੈ। ਉਹਦੇ ਤੇ ਕੰਟਰੋਲ ਕਰੋ, ਉਹ ਦੇਖੋ ਵੀ ਉਹਦੇ ਕੋਲੇ ਪੈਸੇ ਹੈਗੇ ਆ, ਜੇਬ ਚੋਂ ਕਿੱਥੋਂ ਆ ਰਹੇ, ਮੋਟਰਸਾਈਕਲ ਕਿੱਥੋਂ ਬਾਹਰ ਲੈ ਰਹੇ ਆ, ਵੀ ਪੇਰੈਂਟਸ ਤਾਂ ਅਫੋਰਡ ਨਹੀਂ ਕਰ ਪਾ ਰਹੇ।
ਤੇ ਉਹ ਜਾਂ ਆਪਾਂ ਨੂੰ ਬਹੁਤ ਖੁੱਲ੍ਹ ਦੇ ਦਿੱਤੀ ਆ ਵੀ ਉਹ ਬਹੁਤ ਜ਼ਿਆਦਾ ਖਰਚੇ ਕਰ ਰਿਹਾ। ਹਮੇਸ਼ਾ ਉਹਨੂੰ ਚੈੱਕ ਕਰੋ ਕਿੱਦਾਂ ਉਹ ਆ ਰਿਹਾ, ਤੁਹਾਨੂੰ ਆ ਕੇ ਮਿਲਦਾ, ਘਰੇ ਲੇਟ ਤਾਂ ਨਹੀਂ ਆਉਣਾ ਸ਼ੁਰੂ ਹੋ ਗਿਆ। ਪਹਿਲਾਂ ਤਾਂ ਲੋਕੀ ਆ ਪਿੰਡਾਂ 'ਚ 6-7 ਵਜੇ ਘਰੇ ਆ ਜਾਂਦੇ ਹੁੰਦੇ ਸੀ। ਆਜ਼ਾਦੇ ਸ਼ਹਿਰਾਂ 'ਚ ਹੋਟਲ ਬਣ ਗਏ, ਦੂਜੇ ਬਣ ਗਏ, 11-11 ਵਜੇ ਤੋਂ ਪਹਿਲਾਂ ਬੱਚੇ ਘਰੇ ਨਹੀਂ ਆਉਂਦੇ। ਇਹੀ ਵਿਗਾੜ ਦਾ ਕਾਰਨ ਹੈ। ਬਾਹਰ ਜਦੋਂ ਬਹਿੰਦੇ ਆ, ਮਾੜੀ ਸੁਸਾਇਟੀ ਦੇ ਵਿੱਚ ਪੈ ਰਹੇ ਆ, ਪੇਰੈਂਟਸ ਦਾ ਕੰਟਰੋਲ ਕੋਈ ਨਹੀਂ, ਇੰਡੀਪੈਂਡੈਂਟ ਉੱਥੇ ਇਹਨਾਂ ਚੱਕਰਾਂ ਦੇ ਵਿੱਚ ਉਹ ਕਿਤੇ ਨਾ ਕਿਤੇ ਗਲਤੀ ਕਰ ਲੈਂਦੇ ਆ। ਤੇ ਆਪਾਂ ਨੂੰ ਲੋੜ ਹੈ ਕਿ ਪੇਰੈਂਟਸ ਦਾ ਪਹਿਲਾ ਫਰਜ਼ ਹੈ, ਪੁਲਿਸ ਦਾ ਵੀ ਬਹੁਤ ਜ਼ਿਆਦਾ ਰੋਲ ਹੈ। ਅਸੀਂ ਉਹਦੇ ਲਈ ਆਲਰੇਡੀ ਪਹਿਲਾਂ ਕਰ ਹੀ ਰਹੇ ਹਾਂ, ਜਿਨ੍ਹਾਂ ਦੇ ਉੱਤੇ ਪਰਚੇ ਦੇਣੇ ਆ, ਜਿਹੜਾ ਕੋਈ ਗਲਤ ਕੰਮ ਕਰਦਾ ਉਹਨਾਂ ਤੇ ਅਸੀਂ ਜਿਹੜੇ ਆ ਕੇਸ ਦਰਜ ਕਰਦੇ ਆ। ਸਰਕਾਰ ਬਹੁਤ ਜ਼ਿਆਦਾ ਇਹਦੇ ਮਗਰ ਪਈ ਹੋਈ ਹੈ ਤੇ ਉਹ ਹਰ ਤਰ੍ਹਾਂ ਦਾ ਕੀਤਾ ਜਾ ਰਿਹਾ। ਕੋਈ ਵੀ ਬਖਸ਼ਿਆ ਨਹੀਂ ਜਾਊਗਾ, ਕਿਸੇ ਦੀ ਵੀ ਇਹਦੇ 'ਚ ਨਸ਼ਿਆਂ ਦੇ ਸੰਬੰਧ 'ਚ ਸਿਫਾਰਸ਼ ਵੀ ਨਹੀਂ ਮੰਨੀ ਜਾਊਗੀ। ਔਰ ਇਹ ਚੀਜ਼ ਹੁਣ ਸਿਫਾਰਸ਼ਾਂ ਲੋਕੀ ਵੀ ਹੁਣ ਬਹੁਤ ਘੱਟ ਹੈ, ਇਹੋ ਜਿਹੀ ਕੋਈ ਕਰਦਾ ਨਹੀਂ। ਜਦੋਂ ਕੋਈ ਇਹ ਚਿੱਟੇ ਦੇ ਵਿੱਚ ਜਾਂ ਕੋਈ ਹੋਰ ਨਸ਼ਿਆਂ ਦੇ ਵਿੱਚ ਕੋਈ ਮਗਰ ਆਮ ਲੋਕ ਹੁਣ ਨਹੀਂ ਆਉਂਦੇ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਇਹ ਜੇ ਸਾਡੇ ਘਰ 'ਚ ਇਹ ਚੀਜ਼ ਪਹੁੰਚ ਗਈ ਤਾਂ ਸਾਡਾ ਜਿਹੜਾ ਅੱਗਿਓਂ ਬੱਚੇ ਖਰਾਬ ਹੋ ਜਾਣਗੇ। ਕੋਈ ਵੀ ਹੁਣ ਇਸ ਪਾਸੇ ਨੂੰ ਨਹੀਂ ਜਾ ਰਿਹਾ। ਇਹਦੇ ਨਾਲ ਤੁਸੀਂ ਇਸ ਕਰਕੇ ਹੈ ਵੀ ਆਪਣਾ ਸਭ ਤੋਂ ਵੱਡਾ ਕੰਮ ਹੈਗਾ ਡਿਮਾਂਡ ਨੂੰ ਖਤਮ ਕਰਨਾ। ਜੇ ਤੁਸੀਂ ਡਿਮਾਂਡ ਖਤਮ ਕਰਤੀ, ਜੇ ਬੱਚੇ ਨੂੰ ਪਤਾ ਹੀ ਲੱਗ ਗਿਆ ਵੀ ਇਹ ਚੀਜ਼ ਮੇਰੀ ਮੌਤ ਹੈ ਜਾਂ ਮੈਂ ਅਨਫਿਟ ਹੋ ਜਾਊਂਗਾ, ਉਹ ਆਪਣੇ ਆਪ ਹੀ ਡਿਮਾਂਡ ਜੇ ਖਤਮ ਹੋ ਗਈ ਤਾਂ ਸਪਲਾਈ ਬੰਦ ਹੋ ਜਾਣੀ ਹੈ। ਡਿਮਾਂਡ ਇਹਦੀ ਸਪਲਾਈ ਨੂੰ ਖਤਮ ਕਰਨ ਦੇ ਲਈ ਇੱਕ ਤੋੜ ਇਹ ਵੀ ਹੈਗਾ ਕਿ ਉਹਨੂੰ ਚੇਨ ਨੂੰ ਤੋੜੀਏ ਤਾਂ ਕਿ ਲੋਕੀ ਜਿਹੜੇ ਨਸ਼ਾ ਕਰਨ ਹੀ ਨਾ ਤੇ ਇਸ ਚੀਜ਼ ਤੋਂ ਦੂਰ ਹਟ ਜਾਓ, ਇਹ ਚੀਜ਼ ਆਪਣੇ ਆਪ ਬੰਦ ਹੋ ਜਾਣੀ ਹੈ। ਅਸੀਂ ਜਿਹੜਾ ਇਨਫੋਰਮੇਸ਼ਨ ਜਿਹੜੀ ਅਸੀਂ ਚਾਹੁੰਦੇ ਹਾਂ ਕਿ ਲੋਕ ਅੱਗੇ ਆਉਣ, ਇਹਦੇ ਬਾਰੇ ਸਾਨੂੰ ਅਵੇਅਰ ਕਰਨ। ਤੇ ਮੇਰਾ ਨੰਬਰ ਜਿੱਦਾਂ ਹੈਗਾ 7508179007 ਹੈ, SHO ਦਾ ਹੈਗਾ 7508179023 ਹੈ। ਤੁਸੀਂ ਸੀਕ੍ਰੇਟ ਰੱਖ ਕੇ ਵੀ ਇਨਫੋਰਮੇਸ਼ਨ ਦੇ ਸਕਦੇ ਹੋ। ਜੇ ਤੁਹਾਡੀ ਕੋਈ ਨੌਲੇਜ 'ਚ ਆਉਂਦਾ ਵੀ ਕੋਈ ਗਲਤ ਬੰਦਾ ਕੰਮ ਕਰ ਰਿਹਾ ਤਾਂ ਤੁਸੀਂ ਦੱਸ ਸਕਦੇ ਹੋ, ਤੁਹਾਡਾ ਨਾਮ ਜਿਹੜਾ ਗੁਪਤ ਰੱਖਿਆ ਜਾਏਗਾ। ਤੇ ਜੇ ਤੁਸੀਂ ਚਾਹੁੰਦੇ, ਜੇ ਕੋਈ ਬੰਦਾ ਨਸ਼ਾ ਵੀ ਛੱਡਣਾ ਚਾਹੁੰਦਾ, ਕੋਈ ਬੱਚਾ ਜਾਂ ਕੋਈ ਬਜ਼ੁਰਗ ਹੈ, ਤਾਂ ਉਹਦੇ ਲਈ ਓਟ ਸੈਂਟਰ ਬਣੇ ਹੋਏ ਨੇ। SMO ਸਾਹਿਬ ਪਹਿਲਾਂ ਦੱਸ ਵੀ ਗਏ ਹੈ, ਤੇ ਉੱਥੇ ਜਿਹੜਾ ਉਹਨਾਂ ਦਾ ਇਲਾਜ ਹੋ ਸਕਦਾ ਹੈ। ਉਹਨਾਂ ਤੇ ਕੋਈ ਅਸੀਂ ਪਰਚਾ ਦੇਣ ਦੀ ਲੋੜ ਨਹੀਂ। ਜੇ ਕੋਈ ਨਸ਼ਾ ਛੱਡਣਾ ਚਾਹੁੰਦਾ, ਜੇ ਕੋਈ ਡੀ ਐਡਿਕਸ਼ਨ 'ਚ ਆਉਣਾ ਚਾਹੁੰਦਾ, ਤਾਂ ਤੁਸੀਂ ਉਹਦਾ ਜਿਹੜਾ ਸਹਿਯੋਗ ਲਓ, ਉਹਨਾਂ ਨੂੰ ਦਾਖਲ ਕਰਾਓ। ਉਹਨਾਂ ਤੇ ਕੋਈ ਅਸੀਂ ਕੋਈ ਕਾਰਵਾਈ ਨਹੀਂ ਕਰਾਂਗੇ। ਉਹਨਾਂ ਨੂੰ ਅਸੀਂ ਸਹੀ ਰਸਤੇ ਦੇ ਵਿੱਚ ਲਿਆਉਣ ਦੀ, ਸਮਾਜ ਦੇ ਨਾਲ ਮਿਲ ਕੇ ਉਹਨੂੰ ਆਪਾਂ ਸਹੀ ਰਸਤੇ ਤੇ ਲਿਆਉਣਾ। ਤੇ ਜਿਵੇਂ ਸੁਸਾਇਟੀ ਵੀ ਕੰਮ ਕਰ ਰਹੀ ਹੈ ਇਹੀ ਨਸ਼ਾ ਛਡਾਉਣ ਤੇ ਵੀ, ਜਿਹੜਾ ਕੋਈ ਗਲਤ ਕੁਰੀਤੀਆਂ 'ਚ ਪੈ ਗਿਆ ਤਾਂ ਉਹ ਚੀਜ਼ ਦਾ ਬੜੀ ਵਧੀਆ ਐਫਰਟ ਲਾ ਰਹੇ ਨੇ। ਸਮਾਜ ਤੋਂ ਬਿਨਾਂ ਸਹਿਯੋਗ ਤੋਂ ਨਸ਼ੇ ਜਿਹੜੇ ਆ ਛਡਾਉਣੇ ਬੜੇ ਔਖੇ ਆ। ਇਹਨਾਂ ਨੂੰ ਸ਼ੁਰੂ ਤੋਂ ਹੀ ਪੇਰੈਂਟਸ ਦਾ ਰੋਲ ਬਹੁਤ ਤਕੜਾ ਹੈ, ਸਮਾਜ ਦਾ ਰੋਲ ਤਕੜਾ ਹੈ, ਸਕੂਲਾਂ 'ਚ ਟੀਚਰਸ ਦਾ ਬਹੁਤ ਹੈ। ਜਿੱਥੇ ਵੀ ਕਿਤੇ ਜਾਂਦੇ ਆ, ਉੱਥੇ ਅਵੇਅਰ ਜਿਹੜਾ ਬੱਚਿਆਂ ਨੂੰ, ਸਟੂਡੈਂਟਸ ਨੂੰ ਕਰਦੇ ਰਹਿਣਾ ਚਾਹੀਦਾ। ਇਸ ਦੇ ਨਾਲ ਹੀ ਜਿਹੜਾ ਹੌਲੀ ਹੌਲੀ ਚੀਜ਼ ਜਿਹੜੀ ਹੈ ਕੁਰੀਤੀ ਆ ਖਤਮ ਹੋ ਜਾਏਗੀ।
ਤੇ ਕਈ ਲੋਕ ਤਾਂ ਇਸ 'ਚ ਤਾਂ ਪਏ ਹੋਏ ਨੇ ਕਿਉਂਕਿ ਪੈਸੇ ਦੀ ਗੇਮ ਹੈ। ਇਹ ਬੜਾ ਸੌਖਾ ਤਰੀਕਾ ਹੈ, ਉਹ ਜਾ ਕੇ ਵੇਚਦੇ ਆ, ਕਰਦੇ ਆ, ਤਾਂ ਕਿ ਪੜ੍ਹਦੇ ਪੁੜ੍ਹਦੇ ਹੈ ਨਹੀਂ ਉਹ। ਕੁਛ ਇਹੋ ਜਿਹੇ ਨੇ ਵੀ ਜਿਹੜੇ ਉਹ ਇਹ 'ਚ ਸੌਖਾ ਤਰੀਕਾ, ਉਹ ਪੈਸੇ ਇਹਦੇ 'ਚ ਪੈ ਜਾਂਦੇ ਆ। ਇੱਕ ਵਾਰੀ ਜੇਲ੍ਹ 'ਚ ਜਾ ਆਉਂਦੇ ਆ, ਮੁੜ ਕੇ ਉਹਨਾਂ ਨੂੰ ਆਦਤ ਹੀ ਪੈ ਜਾਂਦੀ ਹੈ। ਇਸ ਕਰਕੇ ਆਪਣਾ ਪੇਰੈਂਟਸ ਦਾ ਕੰਟਰੋਲ ਬਹੁਤ ਅੱਛਾ ਹੈ, ਸਮਾਜ ਦਾ ਬਹੁਤ ਹੈ। ਆਪਾਂ ਜਿਹੜੀ ਹੈ ਨਾ ਸਪਲਾਈ ਬੰਦ ਤਾਂ ਹੀ ਹੋਣੀ ਹੈ ਜੇ ਇਹਦੀ ਡਿਮਾਂਡ ਘਟ ਗਈ। ਤੇ ਬਾਕੀ ਜਿਹੜਾ ਅਸੀਂ ਸਾਰਾ ਹਰ ਤਰ੍ਹਾਂ ਦਾ ਤੁਹਾਡੇ ਨਾਲ ਆ, ਉਹਨਾਂ ਤੇ ਐਕਸ਼ਨ ਲਵਾਂਗੇ ਜਿਹੜਾ ਵੀ ਕੋਈ ਗਲਤ ਬੰਦਾ ਇਸ 'ਚ ਅੱਗੇ ਆਉਂਦਾ। ਮੈਂ ਤੁਹਾਡਾ ਧੰਨਵਾਦ ਕਰਦਾ ਕਿ ਜਿਹੜਾ ਅੱਜ International Anti Drug Day awareness ਇਸੇ ਲਈ ਮਨਾਇਆ ਜਾ ਰਿਹਾ ਤਾਂ ਕਿ ਇਹ ਸਕਿੱਟਾਂ ਵੀ ਇਸੇ ਲਈ ਪੇਸ਼ ਕੀਤੀਆਂ ਜਾ ਰਹੀਆਂ ਕਿ ਆਪਾਂ ਜਿਹੜੀ ਇਹ ਸਮਾਜਿਕ ਬੁਰਾਈ ਤੋਂ ਦੂਰ ਰਹੀਏ। ਧੰਨਵਾਦ।
ਮੈਂ ਅੱਜ ਇੱਥੇ ਫੇਰ ਇੱਕ ਵਾਰ ਆਇਆ ਤੇ ਇਸ ਸੰਸਥਾ ਨਾਲ ਮੇਰਾ ਕਾਫੀ ਗੂੜ੍ਹਾ ਪਿਆਰ ਹੋ ਚੁੱਕਿਆ ਹੈ। ਤੇ ਪਰਮਿੰਦਰ ਹੋਰੀਂ, ਅਮਰਜੀਤ ਹੋਰੀਂ, ਫਿਰੋਜ਼ ਤਾਂ ਚਲੋ ਬੱਡੀ ਹੈ ਮੇਰਾ ਹੁਣ। ਤੇ ਆਮ ਗਲੈਡ ਕਿ ਅੱਜ ਇਸ ਫੰਕਸ਼ਨ ਦੇ ਚੱਕਰ ਦੇ ਵਿੱਚ ਮੈਂ ਹਰਜੀਤ ਹੋਰਾਂ ਨੂੰ ਦੁਬਾਰੇ ਮਿਲ ਲਿਆ। ਬਸ ਭਾਰ ਵੱਧ ਗਿਆ ਹਰਜੀਤ ਦਾ। ਹਰਜੀਤ ਸਿੰਘ ਜਿਹੜੇ ਹੈਗੇ ਆ, ਇਹ ਪ੍ਰੈਸ ਰਿਪੋਰਟਰ ਵੀ ਨੇ, ਸਮਾਜ ਸੇਵੀ ਨੇ ਸ਼ੇਰਪੁਰ ਤੋਂ, ਪਰ ਮੈਨੂੰ ਨਹੀਂ ਸੀ ਪਤਾ ਕਿ ਇਸ ਸੰਸਥਾ ਨਾਲ ਇੱਧਰ ਇੰਨੀ ਚੰਗੀ ਤਰ੍ਹਾਂ ਜੁੜੇ ਹੋਏ ਆ। And awesome presentation, Harjeet. But ਜਿਹੜੀ ਗੱਲ ਨਾ ਪਹਿਲਾਂ ਬਾਬਾ ਜੀ ਵੀ ਕਰ ਰਹੇ ਸੀਗੇ ਕਿ ਆਪਾਂ ਬਹੁਤ ਸਾਰੀਆਂ ਫੀਲ ਕਰਦੇ ਹਾਂ ਕਿ ਜਿਹੜੀ ਇਹ ਸਮਾਜ ਦੇ ਵਿੱਚ ਭੈੜ ਹੈ ਚੱਲ ਪਈ ਹੈ, ਐਂਡ ਇੱਥੋਂ ਤੱਕ ਕਿ ਆਪਾਂ ਨੂੰ ਇੱਕ ਡਰੱਗ ਅਵੇਅਰਨੈਸ ਡੇ ਮਨਾਉਣਾ ਪੈ ਰਿਹਾ ਹੈ। ਐਂਡ ਇਨ ਫੈਕਟ ਇਹ International Day Against Drug Abuse and Illicit Trafficking ਹੈ। ਇਸ ਦਿਨ ਨੂੰ ਮਨਾਉਣ ਦੀ ਲੋੜ 1987 ਤੋਂ ਮਹਿਸੂਸ ਹੋਣ ਲੱਗੀ ਸੀ ਯੂਨਾਈਟਿਡ ਨੇਸ਼ਨਸ ਨੂੰ, ਔਰ ਉਹਨਾਂ ਨੇ ਇਹ ਦਿਨ ਮੁਕੱਰਰ ਕੀਤਾ ਸੀਗਾ ਇਸ ਕਾਰਜ ਵਾਸਤੇ। ਪਰ it is actually sad, ਅਫਸੋਸ ਦੀ ਗੱਲ ਹੈ ਕਿ ਆਪਾਂ ਨੂੰ ਇਹ ਦਿਨ ਮਨਾਉਣਾ ਪੈਂਦਾ ਹੈ ਲੋਕਾਂ ਨੂੰ ਯਾਦ ਕਰਾਉਣ ਲਈ ਕਿ ਇਹ ਇੰਨੀ ਬੁਰੀ ਚੀਜ਼ ਹੈ, ਤੇ ਇਹਦੇ ਨਾਲ ਆਪਾਂ ਆਪਦੇ ਆਪ ਨੂੰ ਝੰਜੋੜ ਕੇ ਦੁਬਾਰੇ ਖੜ੍ਹੇ ਕਰਦੇ ਹਾਂ ਕਿ we need to rise to this cause. ਤੇ ਮੈਂ ਸਮਝਦਾ ਜਿਵੇਂ ਬਜ਼ੁਰਗ ਕਹਿ ਰਹੇ ਸੀ ਕਿ ਨਾਮ ਖੁਮਾਰੀ ਨਾਨਕਾ ਚੜ੍ਹੀ ਰਵੇ ਦਿਨ ਰਾਤ, ਤੇ ਆਪਾਂ ਤਾਂ ਉਹ ਲੋਕ ਹਾਂ ਜਿਨ੍ਹਾਂ ਨੇ ਇਹ ਤੁਕਾਂ ਸੁਣੀਆਂ ਹੋਈਆਂ, ਇਹਨਾਂ ਤੇ ਅਸਰ ਕੀਤਾ ਹੋਇਆ ਹੈ, ਇਹਨਾਂ ਤੇ ਅਮਲ ਕੀਤਾ ਹੋਇਆ ਹੈ। ਬਟ ਹੁਣ ਮੈਨੂੰ ਇਹ ਫੀਲ ਹੋਣ ਲੱਗ ਗਿਆ ਕਿ ਇਕੱਲਾ ਜਿਹੜਾ intellectual discourse is not enough. District administration, police ਤਾਂ ਆਪਣਾ ਕਾਰਜ ਜਿਹੜਾ ਹੈਗਾ ਜ਼ੋਰ ਨਾਲ ਕਰ ਹੀ ਰਹੀ ਹੈ, ਐਂਡ ਤੁਹਾਡੇ ਵਰਗੀਆਂ ਇਹ ਜਥੇਬੰਦੀਆਂ ਜਿਹੜਾ ਇਹਦੇ ਵਾਸਤੇ ਬਹੁਤ ਅਵੇਅਰ ਨੇ ਤੇ ਸੁਚੇਤ ਨੇ, ਉਹ ਆਪਣਾ ਕਾਰਜ ਕਰ ਰਹੀਆਂ। ਬਟ ਮੈਨੂੰ ਲੱਗਦਾ ਹੁਣ ਜਿਹੜਾ ਥੋੜ੍ਹਾ ਜਿਹਾ ਇਹਨੂੰ ਦਿਮਾਗ ਨਾਲ ਹੈਂਡਲ ਕਰਨ ਦੀ ਲੋੜ ਹੈ। ਜਿਹੜਾ ਹੱਥੋਂ ਨਿਕਲ ਚੁੱਕਿਆ ਹੈ, ਉਹਨੂੰ ਸੰਭਾਲਣਾ, ਰਿਕਵਰ ਕਰਨਾ, ਰਿਕੂਪ ਕਰਨਾ ਬਹੁਤ ਔਖਾ ਹੈ। ਬਟ ਆਪਾਂ ਆਪਣੇ ਬੱਚਿਆਂ ਤੇ ਬਹੁਤ ਜ਼ਿਆਦਾ ਫੋਕਸ ਕਰੀਏ। ਆਪਣੇ ਬੱਚੇ ਆ ਜਿਹੜੇ, ਇਹ WhatsApp university ਦੇ ਸ਼ਿਕਾਰ ਨੇ, ਇਹ ਪੀਅਰ ਪ੍ਰੈਸ਼ਰ ਦੇ ਸ਼ਿਕਾਰ ਨੇ। ਆਪਾਂ ਹਰ ਵਾਰ ਇਹ ਗੱਲ ਕਹਿ ਦਿੰਦੇ ਹਾਂ, ਪਰ ਇਹ ਗੱਲਾਂ ਇਸੇ ਤਰ੍ਹਾਂ ਸਟੇਜਾਂ ਤੋਂ ਬੋਲੀਆਂ ਜਾਂਦੀਆਂ, ਆਪਾਂ ਬਹਿ ਕੇ ਸੁਣ ਕੇ ਚਲੇ ਜਾਂਦੇ ਹਾਂ, ਕਦੇ ਅਸਰ ਨਹੀਂ ਕਰਦੇ ਇਹਨਾਂ ਤੇ। ਮੇਰਾ ਖਿਆਲ ਹੈ ਆਪਾਂ ਨੂੰ ਬੱਚਿਆਂ ਤੇ ਬਹੁਤ ਜ਼ਿਆਦਾ ਉਚੇਚਾ ਜ਼ੋਰ ਦੇ ਕੇ ਇਸ ਗੱਲ ਤੇ ਉਹਨਾਂ ਨੂੰ ਇੱਕ ਉਹਨਾਂ ਲਈ ਇਹੋ ਜਿਹੇ ਡਿਸਟਰੈਕਟਰਸ ਪੈਦਾ ਕਰ ਲੈਣੇ ਚਾਹੀਦੇ ਹੈ ਕਿ ਜਿਹਦੇ ਨਾਲ ਉਹਨਾਂ ਦਾ ਇਹੋ ਜਿਹੀਆਂ ਭੈੜਾਂ ਵੱਲੀ ਧਿਆਨ ਹੀ ਨਾ ਜਾਵੇ। ਸਪੋਰਟਸ ਹੈ, ਆਪਾਂ ਹਰ ਵਾਰ ਕਹਿੰਦੇ ਹਾਂ ਕਿ ਸਰਕਾਰ ਗਰਾਊਂਡ ਬਣਾਵੇ, ਸਰਕਾਰ ਇਹ ਬਣਾਵੇ, ਸਰਕਾਰ ਉਹ ਬਣਾਵੇ। ਆਪਾਂ ਗੁੱਲੀ ਡੰਡਾ ਖੇਡਣਾ ਬੰਦ ਕਰਤਾ, ਉਦੋਂ ਤਾਂ ਕੋਈ ਇਨਫਰਾਸਟ੍ਰਕਚਰ ਨਹੀਂ ਸੀ ਹੁੰਦਾ ਹੈ ਨਾ। ਆਪਣੀਆਂ ਬੇਸਿਕ ਖੇਡਾਂ ਜਿਹੜੀਆਂ ਉਹੀ ਖੇਡਣੀਆਂ ਬੰਦ ਕਰਤੀਆਂ, ਉਲਟਾ ਆਪਾਂ ਟਰੈਕਟਰਾਂ ਦੇ ਟੋਚਨ ਪਵਾਉਣ ਲੱਗ ਗਏ ਹਾਂ। ਉਹ ਮੁਕਾਬਲਿਆਂ 'ਚ ਆਪਾਂ ਨੂੰ ਸਵਾਦ ਆਉਣ ਲੱਗਿਆ ਕਿਉਂਕਿ ਕਿਸੇ ਨੇ ਇੱਕ ਉਹ ਗੰਦੀ ਜਿਹੀ WhatsApp ਤੇ, Facebook, TikTok ਤੇ ਰੀਲ ਬਣਾਈ ਹੁੰਦੀ ਆ, YouTube shorts ਤੇ, ਉਹ ਦੇਖ ਕੇ ਸਾਰੇ ਉੱਤੇ ਲਾਈਕਸ ਪਾਈ ਜਾਂਦੇ ਰਹਿੰਦੇ ਆ। ਆਪਾਂ ਬੱਚਿਆਂ ਨੂੰ WhatsApp university 'ਚੋਂ ਕੱਢੀਏ, ਬੱਚਿਆਂ ਨੂੰ ਆਊਟ ਐਂਡ ਅਬਾਊਟ ਭੇਜੀਏ, ਬੱਚਿਆਂ ਦੇ ਨਾਲ ਵੱਧ ਤੋਂ ਵੱਧ ਇਨਵੋਲਵ ਹੋਈਏ, ਇੰਗੇਜ ਹੋਈਏ। ਸਭ ਤੋਂ ਜ਼ਿਆਦਾ ਜਿਹੜੀ ਵਲਨਰੇਬਲ ਇਸ ਵੇਲੇ ਆਪਣੀ ਜਿਹੜੀ ਆਬਾਦੀ ਹੈ ਨਾ, ਉਹ ਬੱਚੇ ਨੇ। ਜਿਹੜੇ 40 ਟੱਪ ਗਏ, ਉਹਨਾਂ ਦਾ ਡਰੱਗਸ ਤੇ ਲੱਗਣਾ ਬਹੁਤ ਮੁਸ਼ਕਿਲ ਹੈ। ਜਿਹੜੇ ਲੱਗ ਚੁੱਕੇ ਆ ਬੁਰੀ ਤਰ੍ਹਾਂ, ਮੁਲੱਵਸ ਨੇ ਇਸ ਗੱਲ 'ਚ ਬੁਰੀ ਤਰ੍ਹਾਂ, ਉਹਨਾਂ ਦਾ ਨਿਕਲਣਾ ਬਹੁਤ ਮੁਸ਼ਕਿਲ ਹੈ ਕਿਉਂਕਿ ਰੀਲੈਪਸ ਬਹੁਤ ਬੁਰੀ ਤਰ੍ਹਾਂ ਹੁੰਦੀ ਹੈ। I'm not giving up on them. ਇਹ ਅਮਰਜੀਤ ਹੋਰੀ ਬਹੁਤ ਸੋਹਣਾ ਕੰਮ ਕਰ ਰਿਹਾ। ਇਹੋ ਜਿਹੇ ਕਈ ਲੋਕਾਂ ਨੂੰ ਬੜੀ ਮਿਹਨਤ ਨਾਲ ਇਹਨਾਂ ਨੇ ਇਸ ਨਰਕ ਚੋਂ ਕੱਢਿਆ ਤੇ ਉਹ ਕਈ ਬੱਚੇ ਹੁਣ ਆ ਕੇ ਸਾਡੇ ਇੱਕ ਤਰ੍ਹਾਂ ਦੇ ਬ੍ਰਾਂਡ ਐਂਬੈਸਡਰਸ ਨੇ, ਸਟੇਜਿਸ ਤੋਂ ਪਰਫਾਰਮ ਕਰਦੇ ਨੇ ਨਸ਼ਾ ਵਿਰੋਧੀ ਮੁਹਿੰਮਾਂ ਦੇ ਵਿੱਚ। ਉਹ ਬੱਚਾ ਆਇਆ ਨਹੀਂ ਅੱਜ? ਉਹ ਕਾਕਾ ਜਿਹੜਾ ਆਪਣਾ ਹੁੰਦਾ, ਅੱਜ ਆਇਆ। ਅਮਨ ਹੈ, ਕੀ ਨਾਮ ਉਹਦਾ? ਅਮਨ ਹੈ ਨਾ? ਅੱਛਾ, ਬਿਜ਼ੀ ਹੋ ਗਿਆ। ਬਿਜ਼ੀ ਤਾਂ ਤੁਸੀਂ, ਤੁਹਾਡੇ ਸਾਰਿਆਂ ਦੇ ਵਿਆਹ ਨਹੀਂ ਹੋਏ। See, this is what is appreciable about this organization and more such organizations. ਮੈਂ ਡੀਸੀਪੀ, ਡੀਐਸਪੀ ਸਾਹਿਬ ਨਾਲ ਵੀ ਹੁਣੇ ਗੱਲ ਕਰ ਰਿਹਾ ਸੀ। ਆਪਾਂ ਸਾਰੇ ਬਿਜ਼ੀ ਹਾਂ, ਆਪਣਾ ਸਭ ਦਾ ਇਸ ਵੇਲੇ ਧਿਆਨ ਬਟਿਆ ਹੋਇਆ ਹੈ ਕਿ ਮੈਂ ਕਾਹਲੀ ਨਾਲ ਉੱਥੇ ਪਹੁੰਚਣਾ ਹੈ। ਤੇ ਇਹ ਜਥੇਬੰਦੀ ਵੀ ਪਰਿਵਾਰਾਂ ਵਾਲੀ ਹੈ, ਇਹ ਜਥੇਬੰਦੀ ਵੀ ਜ਼ਿੰਮੇਵਾਰੀਆਂ ਵਾਲੀ ਹੈ, ਕਾਰੋਬਾਰਾਂ ਵਾਲੀ ਹੈ। ਉਹਦੇ ਬਾਵਜੂਦ with limited resources, with limited time and all the compulsions, ਇਹ ਆਪਦੀ ਐਫਰਟ ਨਹੀਂ ਛੱਡ ਰਹੇ। I really stand to congratulate them. ਇਹਨਾਂ ਨੂੰ ਬਹੁਤ ਬਹੁਤ ਵਧਾਈ ਹੈ ਇਸ ਗੱਲ ਦੀ ਕਿ ਇਹਦੇ ਬਾਵਜੂਦ, ਆਪਣੀਆਂ ਮੁਸ਼ਕਲਾਂ ਦੇ ਬਾਵਜੂਦ, ਐਡਵਰਸਿਟੀ ਦੇ ਬਾਵਜੂਦ ਇਹ ਆਪਣਾ ਜਜ਼ਬਾ ਜਿਉਂਦਾ ਰੱਖਦੇ ਆ, ਉਹਦੇ ਲਈ ਨਿਰੰਤਰ ਕਾਰਜ ਕਰ ਰਹੇ ਆ। ਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹਨਾਂ ਦਾ ਕਾਰਜ ਉਹਨੂੰ ਬਹੁਤ ਛੇਤੀ ਫਲ ਪਵੇ, ਆਪਣਾ ਪੰਜਾਬ ਬਚਦਿਆਂ 'ਚ ਹੋ ਜਾਵੇ। ਪਰ ਮੈਂ ਫਿਰ ਉਸੇ ਗੱਲ ਨੂੰ ਰਿਪੀਟ ਕਰੂੰਗਾ ਕਿ ਆਪਾਂ ਆਪਣੇ ਬੱਚਿਆਂ ਤੇ ਬਹੁਤ ਜ਼ਿਆਦਾ ਜ਼ੋਰ ਦਈਏ, ਉਹਨਾਂ ਨੂੰ ਕੰਸਟਰਕਟਿਵਲੀ ਇੰਗੇਜ ਕਰੀਏ। ਮੈਂ ਇੱਕ ਛੋਟੀ ਜਿਹੀ ਚੀਜ਼ ਹੈ ਜਿਹੜਾ ਮੈਂ ਆਪਣੇ ਬੱਚੇ ਨਾਲ ਕਰਦਾ। ਮੀ ਐਂਡ my wife, ਅਸੀਂ ਦੋਨੇ ਵਰਕਿੰਗ ਆ, ਮਿਸਿਸ ਐਸਪੀ ਨੇ, ਮੈਂ ਐਸਡੀਐਮ ਆ, ਦੋਨੇ ਬਹੁਤ ਬਿਜ਼ੀ ਆ ਤੇ ਅਸੀਂ ਦੂਰ ਦੂਰ ਪੋਸਟਡ ਆ ਨਾ। ਮੈਡਮ ਫਗਵਾੜੇ ਨੇ, ਮੈਂ ਇੱਥੇ ਆ ਤੇ ਬੱਚਾ ਸਾਡਾ ਲੁਧਿਆਣੇ ਆ। ਆਫ ਐਂਡ ਔਨ ਚਲੇ ਗਏ, ਆ ਗਏ, ਚਲੇ ਗਏ, ਆਹੀ ਚੱਲਦਾ ਰਹਿੰਦਾ ਸਾਡਾ। ਬਟ ਅਸੀਂ ਹਮੇਸ਼ਾ ਕੋਸ਼ਿਸ਼ ਕਰਦੇ ਹਾਂ, ਇੱਕ ਸਾਡਾ ਅਨਸੈਡ ਰੂਲ ਕਹਿ ਲਓ, ਸਾਡੀ ਦੋਨਾਂ ਦੀ ਆਪਸ 'ਚ ਐਗਰੀਮੈਂਟ ਹੈ ਕਿ ਹਰ ਰੋਜ਼ ਬੱਚੇ ਨਾਲ ਦੋਨਾਂ ਚੋਂ ਇੱਕ ਜਣਾ ਜ਼ਰੂਰ ਹੋਊਗਾ। ਅਸੀਂ ਜਿਵੇਂ ਮਰਜ਼ੀ ਐਡਜਸਟਮੈਂਟ ਕਰੀਏ, ਜਿੰਨਾ ਮਰਜ਼ੀ ਟਰੈਵਲ ਕਰੀਏ, ਜੋ ਮਰਜ਼ੀ ਕਰੀਏ। ਹਾਲਾਂਕਿ ਉਹਦੇ ਨਾਨਾ ਨਾਨੀ ਜਾਂ ਦਾਦਾ ਦਾਦੀ ਹਮੇਸ਼ਾ ਨਾਲ ਹੁੰਦੇ ਆ, ਕੇਅਰ ਟੇਕਰ ਵੀ ਹੁੰਦਾ ਹੈ।
ਬਟ ਇੱਕ ਅਸੀਂ ਅਸੂਲ ਬਣਾ ਲਿਆ, ਕਾਕੇ ਨਾਲ ਰਾਤ ਨੂੰ ਅਸੀਂ ਕਿਤਾਬ ਪੜ੍ਹ ਕੇ ਸੌਂਦੇ ਹਾਂ। ਅਸੀਂ WhatsApp ਦੇਖਦੇ, FaceTime ਦੇਖਦੇ ਜਾਂ Facebook ਦੇਖਦੇ, Facebook ਤੇ ਤਾਂ ਖੈਰ ਮੈਂ ਹੈ ਹੀ ਨਹੀਂ ਆ, ਤਾਂ ਉਹ ਦੇਖਦੇ ਨਹੀਂ ਸੌਂਦੇ ਹਾਂ। ਅਸੀਂ ਹਮੇਸ਼ਾ ਕਿਤਾਬ ਪੜ੍ਹ ਕੇ ਸੌਂਦੇ ਹਾਂ। ਐਂਡ ਕੁਝ ਹੋਰ ਇਹੋ ਜਿਹੀਆਂ ਐਕਟੀਵਿਟੀਜ਼ 'ਚ ਬੱਚੇ ਨੂੰ ਇੰਗੇਜ ਕਰ ਲਿਆ, ਉਹਨੂੰ ਗਿਟਾਰ ਸਿੱਖਣ ਲਾਤਾ ਹੈ, 6 ਸਾਲ ਦਾ ਜੇ, ਹਾਰਸ ਰਾਈਡਿੰਗ ਕਰਨ ਲਾਤਾ ਹੈ। ਮੈਂ ਫਿਰ ਕਹਿ ਰਿਹਾ ਵੀ ਜ਼ਰੂਰੀ ਨਹੀਂ ਆਪਾਂ ਹਾਰਸ ਰਾਈਡਿੰਗ ਹੀ ਕਰਨੀ ਹੈ, ਜ਼ਰੂਰੀ ਨਹੀਂ ਆਪਾਂ ਗਿਟਾਰ ਹੀ ਸਿਖਾਉਣੀ ਹੈ, ਹਨਾ? ਮੈਂ ਇੱਕ ਦਿਨ ਸ਼ੌਂਕ ਨਾਲ ਤੂੰਬੀ ਵੀ ਖਰੀਦ ਕੇ ਲੈ ਆਇਆ and he knows that word now ਕਿ ਇਹ ਤੂੰਬੀ ਹੈ, ਤੇ ਉਹ ਲੱਗਿਆ ਹੋਇਆ ਸੀ ਉਹਦੇ ਨਾਲ ਖੇਡਣ। The idea is to constructively engage the children. ਜੇ ਬੱਚਾ ਉਹ ਰਾਤ ਨੂੰ WhatsApp, Facebook ਦੇਖਦਾ ਨਹੀਂ ਸੌਂਗਾ, ਕੁਝ ਹੋਰ ਕਰਦਾ ਸੌਂਗਾ, he will definitely be waking up with a different thought, he will definitely be dreaming different dreams. ਉਹਦਾ ਸਬਕੌਂਸ਼ੀਅਸ ਉਹਦੇ ਤੇ ਵੱਖਰੇ ਤਰੀਕੇ ਨਾਲ ਕੰਮ ਕਰੂਗਾ। ਟੀਵੀ ਤੇ ਆਪਾਂ ਲਾ ਕੇ ਛੱਡ ਦੇਣਾ ਕਿ ਯਾਰ ਇਹਨੂੰ ਫੋਨ ਦੇ ਦਿਓ, ਇਹਨੂੰ ਟੀਵੀ ਦੇ ਦਿਓ, ਆਪਾਂ 5 ਮਿੰਟ ਸ਼ਾਂਤੀ ਨਾਲ ਬਹਿ ਜਾਈਏ। ਆਈ ਨੋ ਐਜ਼ ਪੇਰੈਂਟਸ ਮੁਸ਼ਕਿਲ ਹੁੰਦਾ ਹੈ, ਆਪਾਂ ਬਿਜ਼ੀ ਵੀ ਹੁੰਦੇ ਆ, ਬਟ ਐਟਲੀਸਟ ਉਹਦੇ ਤੇ ਕੰਟਰੋਲ ਜ਼ਰੂਰ ਰੱਖੀਏ, ਉਹਦੇ ਤੇ ਚੈੱਕ ਜ਼ਰੂਰ।
ਇੱਥੇ ਆਏ ਸਾਰੇ ਪਤਵੰਤੇ ਸੱਜਣਾ ਅਤੇ ਇੱਥੋਂ ਦੇ ਲੋਕਲ, ਉਹਨਾਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਆਪਾਂ ਜਾਣਦੇ ਹੀ ਹਾਂ ਕਿ ਪੰਜਾਬ ਗਿਣਿਆ ਜਾਂਦਾ ਹੈ ਕਿ ਇੱਕ ਬਹੁਤ ਹੀ ਪ੍ਰੋਸਪੈਰਸ ਸਟੇਟ ਹੈ, ਅਗਾਂਹ ਵਧੂ ਸਟੇਟ ਹੈ, ਬਹੁਤ ਵਧੀਆ ਸਟੇਟ ਹੈ। ਤੇ ਪਰ ਅੱਜ ਕੱਲ੍ਹ ਜੋ ਵੀ ਪੰਜਾਬ ਨੂੰ ਨਸ਼ਿਆਂ ਨੇ ਪੂਰੀ ਤਰ੍ਹਾਂ ਖਤਮ ਕਰ ਚੁੱਕਾ ਹੈ। ਅੱਜ ਸਾਡਾ ਸਾਰਾ ਪੰਜਾਬੀ ਯੂਥ ਜਾਂ ਤਾਂ ਉਹ ਬਾਹਰ ਜਾ ਰਹੇ ਆ ਜਾਂ ਜਿਹੜੇ ਇੱਥੇ ਰਹਿ ਰਹੇ ਆ, ਉਹ ਨਸ਼ੇ ਵਿੱਚ ਲੱਗ ਲੱਗ ਕੇ ਆਪਣੀ ਜਵਾਨੀ, ਆਪਣੀ ਸਭ ਕੁਝ ਖਰਾਬ ਕਰ ਰਹੇ ਆ। ਪਹਿਲਾਂ ਤਾਂ ਇਹ ਸੀ ਕਿ ਆਪਣੇ ਪੰਜਾਬ ਦੇ ਮੁੰਡੇ ਹੀ ਨਸ਼ਿਆਂ ਦੇ ਵਿੱਚ ਪਏ ਹੋਏ ਆ, ਪਰ ਹੁਣ ਪੰਜਾਬ ਦੀਆਂ ਕੁੜੀਆਂ ਵੀ ਨਸ਼ਿਆਂ ਵੱਲ ਲੱਗ ਤੁਰੀਆਂ। ਇਹ ਨਸ਼ਾ ਇੱਕ ਇਹੋ ਜਿਹੀ ਚੀਜ਼ ਹੈ ਕਿ ਜਿਹੜੀ ਇੱਕ ਵਾਰ ਤੁਹਾਨੂੰ ਲੱਗਦਾ ਕਿ ਸ਼ੌਂਕ ਦੇ ਵਜੋਂ ਤੁਸੀਂ ਸ਼ੁਰੂ ਕਰਦੇ ਹੋ, ਪਰ ਇਹਦੀ ਇੱਕ ਇਹੋ ਜਿਹੀ ਆਦਤ ਪੈ ਜਾਂਦੀ ਹੈ ਹੌਲੀ ਹੌਲੀ ਕਿ ਤੁਸੀਂ ਇਸ ਤੋਂ ਬਗੈਰ ਰਹਿ ਹੀ ਨਹੀਂ ਸਕਦੇ। ਪੰਜਾਬ ਸਰਕਾਰ ਵੱਲੋਂ ਕਾਫੀ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਨਸ਼ਾ ਜਿਨ੍ਹਾਂ ਨੂੰ ਵੀ ਨਸ਼ਾ ਛੁਡਾਊ ਕੇਂਦਰ ਵੀ ਖੋਲ੍ਹੇ ਜਾ ਰਹੇ ਥਾਂ ਥਾਂ 'ਤੇ, ਅਤੇ ਜਿਨ੍ਹਾਂ ਨੂੰ ਸਿੰਥੈਟਿਕ ਨਸ਼ਾ ਲੈਂਦੇ ਆ, ਇੱਕ ਤਰ੍ਹਾਂ ਦਾ ਜਿਹੜਾ ਨਸ਼ਾ ਹੈ, ਉਹਨਾਂ ਨੂੰ ਬਦਲਵਾਂ ਪ੍ਰਬੰਧ ਇੱਕ ਅਸੀਂ ਜੀਭ ਥੱਲੇ ਦਵਾਈ ਦਿੰਦੇ ਹਾਂ। ਇਹਦੇ ਵਿੱਚ ਥਾਂ ਥਾਂ 'ਤੇ ਸਾਡੇ ਹਸਪਤਾਲਾਂ ਵਿੱਚ ਓਟ ਸੈਂਟਰ ਬਣੇ ਹੋਏ ਆ, ਜਿੱਥੋਂ ਕਿ ਦਵਾਈ ਬਿਲਕੁਲ ਫ੍ਰੀ ਦਿੱਤੀ ਜਾਂਦੀ ਹੈ। ਆਪਣੀ ਇਸ ਮਹਿਲ ਕਲਾਂ ਦੀ ਲੋਕ ਭਲਾਈ ਕਮੇਟੀ, ਜਿਹੜੀ ਕਿ ਇੱਥੇ ਨਸ਼ਿਆਂ ਦੇ ਵਿਰੁੱਧ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ, ਜਿਹੜੇ ਨਸ਼ਾ ਕਰਦੇ ਆ ਉਹਨਾਂ ਦੀ ਭਲਾਈ ਵਾਸਤੇ, ਉਹਨਾਂ ਦੇ ਰੀਹੈਬਿਲਿਟੇਸ਼ਨ ਵਾਸਤੇ ਬਹੁਤ ਜ਼ਿਆਦਾ ਕੰਮ ਕਰ ਰਹੀ ਹੈ। ਇਹਦੇ ਲੋਕ ਭਲਾਈ ਦੇ ਪ੍ਰਧਾਨ ਜੀ ਸ਼੍ਰੀ ਪਰਮਿੰਦਰ ਸਿੰਘ ਜੀ ਹਮੀਦੀ, ਇਹਨਾਂ ਦੇ ਮੀਤ ਪ੍ਰਧਾਨ ਫਿਰੋਜ਼ ਖਾਨ ਜੀ, ਇਹ ਸਾਰੀ ਕਮੇਟੀ ਬਹੁਤ ਚੰਗੀ ਤਰ੍ਹਾਂ ਇਹ ਕੰਮ ਕਰ ਰਹੀ ਹੈ। ਕਾਫੀ ਸਾਲਾਂ ਤੋਂ ਇਹਨਾਂ ਨਾਲ ਜੁੜੀ ਹੋਈ ਹੈ। ਜਿਹੜੇ ਵੀ ਨਸ਼ੇ ਦੇ ਵਿੱਚ ਕਿਸੇ ਤਰ੍ਹਾਂ ਦੀ ਮਦਦ ਦੀ ਲੋੜ ਹੁੰਦੀ ਹੈ, ਰੀਹੈਬਿਲਿਟੇਸ਼ਨ ਪੇਸ਼ੈਂਟ ਦੀ ਬੇਸਿਕਲੀ ਉਹਨਾਂ ਵਾਸਤੇ, ਉਹਨਾਂ ਨੂੰ ਦੁਬਾਰਾ ਕਿਵੇਂ ਉਸ ਆਪਣੀ ਨਵੀਂ ਜਿਹੜੀ ਸਮਾਜ ਦੇ ਵਿੱਚ ਵਾਪਸ ਲਿਆਉਣਾ ਵਾ, ਉਹਨਾਂ ਵਾਸਤੇ ਕਾਫੀ ਉਪਰਾਲਾ ਕਰ ਰਹੀ ਹੈ। ਮੈਂ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਾਂ ਕਿ ਇਹਨਾਂ ਨੇ ਇੱਕ ਬਹੁਤ ਜ਼ਿਆਦਾ ਚੰਗਾ ਕੰਮ ਕਰ ਰਹੇ ਆ ਤੇ ਇਹਨਾਂ ਲਈ ਇਹ ਵਧਾਈ ਦੇ ਪਾਤਰ ਵੀ ਹੈ ਤੇ ਸਾਡੇ ਧੰਨਵਾਦ ਦੇ ਵੀ ਪਾਤਰ।
ਨਸ਼ਿਆਂ ਦੀ ਦਲਦਲ ਵਿੱਚ ਫਸਦੀ ਜਾ ਰਹੀ ਹੈ। ਬਹੁਤ ਸਾਰੇ ਉਪਰਾਲੇ ਹੋ ਰਹੇ ਨੇ। ਵਿਸ਼ੇਸ਼ ਤੌਰ ਤੇ ਜਿਹੜਾ ਲੋਕ ਭਲਾਈ ਵੈਲਫੇਅਰ ਸੁਸਾਇਟੀ ਹੈ, ਇਹ ਕਈ ਸਾਲਾਂ ਤੋਂ ਇਸ ਉੱਦਮ ਦੇ ਵਿੱਚ ਲੱਗੇ ਹੋਏ ਨੇ। ਆਪਾਂ ਹੁਣ ਕੈਨੇਡਾ ਤੋਂ ਸੁਣ ਰਹੇ ਸੀ, ਉਹਨਾਂ ਨੇ ਇੱਕ ਨਸ਼ੇ ਦੀ ਗੱਲ ਕਰੀ ਹੈ। ਕੁਝ ਨਸ਼ੇ ਐਸੇ ਨੇ ਜਿਹੜੇ ਅਸੀਂ ਸਰੀਰ ਦੇ ਲਈ ਵਰਤਦੇ ਹਾਂ। ਉਹ ਨਸ਼ੇ ਜਿੱਥੇ ਸਾਡੇ ਸਰੀਰ ਦਾ ਨੁਕਸਾਨ ਕਰਦੇ ਨੇ, ਉੱਥੇ ਆਰਥਿਕ ਤੌਰ ਤੇ ਵੀ ਸਾਡਾ ਨੁਕਸਾਨ ਕਰਦੇ ਨੇ। ਹਰ ਪਾਸੋਂ ਨੁਕਸਾਨ ਹੁੰਦਾ ਹੈ। ਪਰ ਕੁਝ ਐਸੇ ਨਸ਼ੇ ਨੇ ਜਿਹੜੇ ਲਾਜ਼ਮੀ ਨੇ। ਜਦੋਂ ਬਾਬਰ ਨੂੰ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਮਿਲੇ, ਬਾਬਰ ਨੇ ਸਤਿਗੁਰਾਂ ਨੂੰ ਸ਼ਰਾਬ ਪੇਸ਼ ਕੀਤੀ। ਕਹਿੰਦੇ, "ਆਹ ਪੀਓ, ਇਹਦੇ ਵਿੱਚ ਬੜਾ ਵਧੀਆ ਨਸ਼ਾ ਹੈ, ਬੜਾ ਸਰੂਰ ਆਵੇਗਾ ਪੀ ਕੇ।" ਸਤਿਗੁਰੂ ਨਾਨਕ ਦੇਵ ਮਹਾਰਾਜ ਕਹਿਣ ਲੱਗੇ, "ਇਹ ਜਿਹੜੇ ਤੇਰਾ ਸ਼ਰਾਬ ਦਾ ਨਸ਼ਾ ਹੈ ਨਾ, 2-4 ਘੰਟਿਆਂ 'ਚ ਲਹਿ ਜਾਏਗਾ, ਰਾਤ ਨੂੰ ਪੀਤਾ ਸਵੇਰ ਨੂੰ ਉਤਰ ਜਾਵੇਗਾ, ਪਰ ਮੈਂ ਜਿਹੜਾ ਨਸ਼ਾ ਪੀਤਾ ਹੈ, ਉਹ ਸਾਰੀ ਜ਼ਿੰਦਗੀ ਨਹੀਂ ਉਤਰਦਾ।" ਆ ਹੁਣੇ ਕੈਨੇਡਾ ਵਾਲੇ ਵੀਰ ਜੀ ਦੱਸਦੇ ਸੀ ਨਾਮ ਦਾ ਨਸ਼ਾ, ਉਹ ਐਸਾ ਨਸ਼ਾ ਹੈ ਜਿਹੜਾ ਇੱਕ ਵਾਰੀ ਜਿਹਨੂੰ ਚੜ੍ਹ ਜੇ ਉਤਰਦਾ ਨਹੀਂ। ਸਮਾਜ ਸੇਵਾ ਦਾ ਵੀ ਇੱਕ ਨਸ਼ਾ ਹੈ। ਆ ਜਿਹੜੀ ਆਪਣੀ ਵੈਲਫੇਅਰ ਸੁਸਾਇਟੀ ਕੰਮ ਕਰ ਰਹੀ ਹੈ, ਇਹ ਵੀ ਇੱਕ ਨਸ਼ਾ ਹੈ, ਲੋਕਾਂ ਦਾ ਭਲਾ ਕਰਨਾ। ਇਹੋ ਜਿਹੇ ਨਸ਼ੇ ਅਪਣਾਉਣ ਦੀ ਲੋੜ ਹੈ। ਉਹ ਨਸ਼ੇ ਜਿਹੜੇ ਸਾਨੂੰ ਤੇ ਸਾਡੇ ਸਮਾਜ ਨੂੰ ਖਰਾਬ ਕਰਦੇ ਨੇ, ਉਹਨਾਂ ਦਾ ਤਿਆਗ ਕਰੋ। ਜਿਹੜੇ ਨਹੀਂ ਤਿਆਗ ਕਰ ਸਕਦੇ, ਉਹ ਇਸ ਕਲੱਬ ਦੇ ਨਾਲ ਸੰਪਰਕ ਕਰੋ, ਇਹ ਮਦਦ ਕਰਦੇ ਨੇ।
ਸਤਿ ਸ਼੍ਰੀ ਅਕਾਲ ਜੀ। ਅੱਜ ਅੰਤਰਰਾਸ਼ਟਰੀ ਨਸ਼ਾ ਵਿਰੋਧੀ, ਹੈ ਨਾ, ਜਿਹੜਾ ਸੈਮੀਨਾਰ ਆਪਾਂ ਕਰਵਾਈ ਆ, ਹਰ ਸਾਲ ਮਨਾਉਂਦੇ ਆ। ਇਹਨੂੰ ਮਨਾਉਣ ਦਾ ਵੀ ਇੱਕ ਮੋਟਿਵ ਹੈ ਨਾ ਵੀ ਆਪਣੇ ਬੱਚੇ ਜਿਹੜੇ ਅੱਜ ਕੱਲ੍ਹ ਨਸ਼ੇ ਦੇ ਵਿੱਚ ਪੈ ਚੁੱਕੇ ਨੇ, ਕਿੰਨੇ ਘਰਾਂ ਨੇ ਨਸ਼ੇ ਨੇ ਬਰਬਾਦ ਕਰ ਦਿੱਤੇ ਆ। ਪਰ ਕੋਈ ਇੱਕ ਅੱਧਾ ਪਰਸਨ ਹੀ ਹੁੰਦਾ ਜਿਹੜਾ ਇਹਨਾਂ ਚੀਜ਼ਾਂ ਦੇ ਖਿਲਾਫ ਖੜ੍ਹਾ ਹੁੰਦਾ। ਪਰ ਇਹਨਾਂ ਦਾ ਆਪਾਂ ਸਾਥ ਦੇਣ ਦੀ ਬਜਾਏ ਲੋਕ ਕਾਫੀ ਆ ਜਿਹੜੇ ਵੀ ਪਿੱਛੇ ਨੂੰ ਖਿੱਚਦੇ ਆ। ਪਰ ਮੈਂ ਵੀਰ ਜੀ ਦਾ ਬਹੁਤ ਧੰਨਵਾਦ ਕਰਦੀ ਹਾਂ ਜਿਹੜੇ ਇਹ ਮੋਟਿਵ ਨਾਲ ਅੱਗੇ ਚੱਲ ਰਹੇ ਨੇ ਵੀ ਕਿਸੇ ਨਾ ਕਿਸੇ ਦਾ ਤਾਂ ਘਰ ਬਚੂਗਾ। ਔਰ ਮੈਂ ਵੀ ਕਿਤੇ ਨਾ ਕਿਤੇ ਇਹਨਾਂ ਨਾਲ ਜੁੜੀ ਹੋਈ ਹਾਂ। ਬੰਦਾ ਉਹੀ ਹੈ ਜਿਹੜਾ, ਹੈ ਨਾ, ਮਤਲਬ ਜਿਹਨੂੰ ਕਿਸੇ ਨੂੰ ਠੇਸ ਲੱਗੀ ਹੁੰਦੀ ਆ, ਸਭ ਤੋਂ ਪਹਿਲਾਂ ਉਹ ਅੱਗੇ ਆਉਂਦਾ। ਉਸ ਤੋਂ ਬਾਅਦ ਜਿਹੜੇ ਬੰਦੇ ਨੂੰ ਇਹ ਲੱਗਦਾ ਵੀ ਹਾਂ, ਅੱਜ ਸਾਡਾ ਘਰ ਬਚਿਆ, ਤਾਂ ਆਪਾਂ ਕਿਸੇ ਦੇ ਹੋਰ ਵੀ ਘਰ ਬਚਾਈਏ।